ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਖਾਲਸਾ ਨਿਹੰਗ ਸਿੰਘ ਫੌਜ ਪਹੁੰਚੀ ਆ ਧਰਮਪ੍ਰੀਤ ਦੇ ਪਿੰਡ ਦੁਬਾਰਾ ਫੇਰ ਇੱਕ ਵਾਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੁੱਖ ਮੰਤਰੀ ਟਿਕਟੌਕ ਦੇ ਨਾਂ ਤੇ ਧਰਮਪ੍ਰੀਤ ਬਹੁਤ ਮਸ਼ਹੂਰ ਹੋਇਆ ਲੜਕਾ ਦੀਨੇਵਾਲ ਪਿੰਡ ਤੋਂ। ਦਾਸ ਤਰਨਤਾਰਨ ਸਾਹਿਬ ਗਿਆ ਸੀ ਤੇ ਉੱਥੋਂ ਮੁੜਦੇ ਹੋਏ ਇਹਨਾਂ ਦਾ ਪਿੰਡ ਰਸਤੇ ਦੇ ਵਿੱਚ ਆਉਂਦਾ। ਇੱਕ ਵਾਰ ਫੇਰ ਮੈਂ ਕਿਹਾ ਇਹਨਾਂ ਨੂੰ ਮਿਲ ਗਿਲ ਜਾਂਦੇ ਆ ਤੇ ਇਹਨਾਂ ਦੇ ਨਗਰ ਦੇ ਵਿੱਚ ਆਏ ਆ ਤੇ ਬਹੁਤ ਸਾਰਾ ਵਧੀਆ ਕੰਮ ਚੱਲ ਰਿਹਾ ਆ। ਵੇਖੋ, ਘਰ ਦੀ ਨੁਹਾਰ ਹੀ ਬਦਲ ਕੇ ਸੁੱਟ ਦਿੱਤੀ ਆ। ਜਿਹੜਾ ਆਪਣਾ ਮੁੰਡਾ ਰਣਬੀਰ ਬਾਠ, ਕਿਆ ਕਹਿਣੇ ਉਹਦੇ। ਗੱਲਾਂ ਤਾਂ ਆਪਾਂ ਬਹੁਤ ਸਾਰੀਆਂ ਕਰ ਲੈਂਦੇ ਆ, ਜੇਕਰ ਆਪਾਂ ਕਿਸੇ ਨੂੰ ਕੁਝ ਕਰਕੇ ਦਈਏ ਤਾਂ ਫਾਇਦਾ ਆ। ਰਣਬੀਰ ਬਾਠ ਨੇ ਜੇਕਰ ਉਹਨੂੰ ਆਪਣੇ ਨਾਲ ਖੜਿਆ ਸੀ ਤੇ ਉਹਦੇ ਘਰ ਦੀ ਆਨ ਬਾਨ ਸ਼ਾਨ ਬਣ ਰਹੀ ਆ, ਦੇਖ ਲਓ। ਤੇ ਇਸ ਚੱਕਰ ਦੇ ਵਿੱਚ ਆਪਾਂ ਗੱਲ ਇਹ ਕਰਦੇ ਆ ਵੀ ਜਿਵੇਂ ਕਿ ਕੈਪਟਨ ਸਰਕਾਰ, ਸਰਦਾਰ ਅਮਰਿੰਦਰ ਸਿੰਘ ਕੈਪਟਨ, ਉਹਨੇ ਆਪਣੇ ਹੱਥ ਦੇ ਵਿੱਚ ਪੋਥੀ ਸਾਹਿਬ ਫੜ ਕੇ ਤੇ ਪੋਥੀ ਨੂੰ ਮਜ਼ਾਕ ਕਰ ਦਿੱਤਾ ਤੇ ਪਰ ਪੰਜਾਬ ਦਾ ਇੱਕ ਵੀ ਰੁਪਈਏ ਦਾ ਫਾਇਦਾ ਨਹੀਂ ਕੀਤਾ। ਤੇ ਰਣਬੀਰ ਬਾਠ ਨੇ ਇਹਨਾਂ ਦੇ ਘਰ ਦੀ ਨੁਹਾਰ ਬਦਲ ਕੇ ਸੁੱਟ ਦਿੱਤੀ ਆ। ਜੇਕਰ ਧਰਮਪ੍ਰੀਤ ਉਹਦੇ ਨਾਲ ਤੁਰਿਆ ਸੀ, ਆਪਾਂ ਨੂੰ ਗਰੀਬਾਂ ਦਾ ਸਹਾਰਾ ਬਣਨਾ ਚਾਹੀਦਾ ਆ। ਜੇਕਰ ਅਸੀਂ ਗੁਰੂ ਸਾਹਿਬ ਦੇ ਸਿੰਘ ਆ, ਖਾਲਸੇ ਆ, ਤਾਂ ਸਾਨੂੰ ਹੋਰ ਵੀ ਵੀਰਾਂ ਭਰਾਵਾਂ ਨੂੰ ਮਿਲ ਕੇ ਗਰੀਬਾਂ ਦਾ ਸਾਥ ਦੇਣਾ ਚਾਹੀਦਾ। ਜੇਕਰ ਕਿਸੇ ਦੇ ਕੋਲੋਂ ਬੋਲਦੇ ਸਮੇਂ ਕੋਈ ਗਲਤੀ ਜਾਂ ਕੋਈ ਗਲਤ ਸ਼ਬਦਾਵਲੀ ਹੋ ਗਈ ਹੋਈ ਹੋਏ ਤੇ ਆਪਾਂ ਉਹਨਾਂ ਨੂੰ ਬਖਸ਼ ਦੇਣਾ ਚਾਹੀਦਾ ਆ ਤੇ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਕਰਨਾ ਚਾਹੀਦਾ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਦੇਖ ਲਓ ਸਭ ਪਿੰਡ ਦੇ ਜਵਾਨ, ਬੱਚੇ, ਬੁੱਢੇ ਸਭ ਬੈਠੇ ਨੇ। ਦੇਖੋ ਇੱਧਰ ਦਿਖਾਓ, ਮਿਸਤਰੀ ਸਾਹਿਬ ਕੰਮ ਕਰ ਰਹੇ, ਕਰੋ ਜੀ।
ਠੀਕ ਆ, ਜਦ ਆਪਣਾ ਪਿੰਡ ਤੋੜਨੀ।
ਬਹੁਤ ਵਧੀਆ ਕਾਰ ਹੋ ਰਹੀ ਜੀ, ਬਹੁਤ ਵਧੀਆ। ਕੈਪਟਨ ਅਮਰਿੰਦਰ ਸਿੰਘ ਦੇ ਨਾਲੋਂ ਤਾਂ ਚੰਗਾ ਨਾ ਰਣਬੀਰ ਬਾਠ, ਜਿਹਨੇ ਕਿਸੇ ਗਰੀਬ ਦੇ ਘਰ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਆ। ਬਹੁਤ ਵਧੀਆ ਗੱਲ ਆ ਜੀ, ਬਹੁਤ ਵਧੀਆ ਗੱਲ ਆ ਕਿ ਅਗਾਹਾਂ ਦੀਆਂ ਪੋਸਟਾਂ ਦੇਖਣ ਵਾਸਤੇ ਸਾਡੇ ਨਾਲ ਜੁੜਨਾ। ਤੇ ਬਾਕੀ ਇਸ ਮੇਰੇ ਚੈਨਲ ਦੇ ਉੱਤੇ ਮੁੱਖ ਮੰਤਰੀ ਦੇ ਫੈਨ ਬਹੁਤ ਜ਼ਿਆਦੇ ਆ ਤੇ ਉਹਨਾਂ ਨੂੰ ਇਹ ਪੋਸਟਾਂ ਅਗਾਹਾਂ ਅਗਾਹਾਂ ਮਿਲਦੀਆਂ ਰਹਿਣਗੀਆਂ। ਤੇ ਇਸ ਦੇ ਨਾਲ ਮੈਂ ਇੰਨਾ ਕਹਿਣਾ ਚਾਹੁੰਦਾ ਆ, ਚੰਗਾ ਸੋਚੋ ਤੇ ਚੰਗਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।